ਮੇਨ ਹੀ ਡਰੇਨੇਜ ਹੈ, ਇਹਦੇ ਚ ਅਜੇ ਤੱਕ ਕੋਈ ਅਫਸਰ ਨੇ ਆ ਕੇ ਮੌਕਾ ਨਹੀਂ ਦੇਖਿਆ, ਕੋਈ ਇਹਦੇ ਸਫਾਈ ਦਾ ਸਿਸਟਮ ਨਹੀਂ। ਕੱਲ੍ਹ ਨੂੰ ਜਦੋਂ ਲੋਕ ਸੜਕਾਂ ਤੇ ਉਤਰਦੇ ਐ, ਨਾਅਰੇਬਾਜ਼ੀ ਕਰਦੇ ਐ, ਫੇਰ ਜਿਹੜੇ ਸਰਕਾਰ, ਮੰਤਰੀ, ਐਮਐਲਏ ਸਾਰੇ ਕਹਿੰਦੇ ਆ ਜੀ ਜਿਹੜਾ ਜ਼ਮੀਂਦਾਰ ਹੈ ਉਹ ਖਰਾਬ ਕਰ ਰਿਹਾ ਹੈ। ਅਫਸਰ ਇਹ ਮਿਲ ਕੇ ਜਿਹੜੇ ਹੈ ਇਹਨਾਂ ਨੂੰ ਪੈਸੇ ਨੂੰ ਜਿਹੜਾ ਖੁਰਦ-ਬੁਰਦ ਕਰਨ ਦੀ ਬਹੁਤ ਵੱਡੀ ਜਿਹੜੀ ਹੈ ਸਾਜ਼ਿਸ਼ ਹੋ ਰਹੀ ਹੈ। ਜੇ ਸਾਜ਼ਿਸ਼ ਨਾ ਹੁੰਦੀ ਅਵਤਾਰ ਜੀ, ਤਾਂ ਇਹਨਾਂ ਨੂੰ ਆ ਕੇ ਸਫਾਈ ਕਰਦੇ ਤਾਂ ਲੋਕਾਂ ਨੂੰ ਰਾਹਤ ਮਿਲਦੀ, ਪਰ ਇਹ ਰਾਹਤ ਮਿਲਦੀ ਦਿਸੀ ਨਹੀਂ। ਮੈਂ ਇਸ ਤੇ ਡੀਸੀ ਸਾਹਿਬ ਨੂੰ ਦੇਖੋ, ਜ਼ਿਲ੍ਹੇ ਦੇ ਮਾਲਕ ਆ, ਉਹ ਪ੍ਰਸ਼ਾਸਕ ਨੇ ਇੱਥੋਂ ਦੇ, ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ, ਤੇ ਇਹੋ ਜਿਹੀ ਲਾਪਰਵਾਹੀ ਅਗਰ ਡੀਸੀ ਸਾਹਿਬ ਕਰਨ ਤਾਂ ਮੈਂ ਉਤਲੇ ਅਫਸਰਾਂ ਨੂੰ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਕਿਸਾਨ ਕਾਫੀ ਜਿਹੜੀ ਇੱਕ ਤਾਂ ਨਕਲੀ ਦਵਾਈਆਂ, ਨਕਲੀ ਸਪਰੇਅ, ਨਕਲੀ ਖਾਦਾਂ ਤੋਂ ਬਹੁਤ ਪਰੇਸ਼ਾਨ ਹੈ ਅੱਜ। ਅੱਜ ਇਹ ਸਥਿਤੀ ਅਗਰ ਆਉਂਦੀ ਹੈ ਤਾਂ ਮੇਰੇ ਖਿਆਲ 'ਚ ਜਿਹੜਾ ਝੋਨਾ ਲਾ ਰਿਹਾ ਉਹ ਖਤਮ ਹੋ ਜਾਊਗਾ।
Monsoon ਨੇ ਦਸਤਕ ਦੇ ਦਿੱਤੀ ਹੈ ਤਾਂ ਉਸ ਦਾ ਅਸਰ ਸਾਫ਼ ਤੌਰ ਤੇ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਵੀ ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਲੇਕਿਨ ਜੇਕਰ ਜ਼ਿਲ੍ਹਾ ਫਾਜ਼ਿਲਕਾ ਦੇ ਅਬੋਹਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਿਸਾਨਾਂ ਨੂੰ ਇੱਕ ਡਰ ਸਤਾ ਰਿਹਾ ਹੈ ਕਿ ਸੇਮ ਨਾਲਿਆਂ ਦੀ ਸਫਾਈ ਦਾ। ਸੇਮ ਨਾਲਿਆਂ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਉਹਨਾਂ ਨੂੰ ਡਰ ਸਤਾ ਰਿਹਾ ਕਿ ਜੇਕਰ ਜਿਸ ਤਰ੍ਹਾਂ ਦੇ ਨਾਲ Monsoon ਜਿਹੜਾ ਹੈਗਾ ਬੜੀ ਤੇਜ਼ੀ ਦੇ ਨਾਲ ਆ ਰਿਹਾ ਤੇ ਉਸ ਨੂੰ ਲੈ ਕੇ ਜਿਹੜਾ ਹੈਗਾ ਸੇਮ ਨਾਲਿਆਂ ਦੀ ਸਫਾਈ ਨਾ ਹੋਣ ਕਰਕੇ ਉਹਨਾਂ ਦੇ ਖੇਤਾਂ ਦਾ ਜਿਹੜਾ ਇੱਕ ਵੱਡਾ ਨੁਕਸਾਨ ਹੋ ਸਕਦਾ ਹੈਗਾ। ਬੇਸ਼ੱਕ ਕਿਸਾਨਾਂ ਵੱਲੋਂ ਜਿਹੜਾ ਹੈਗਾ ਮਹਿਕਮਾ ਡਰੇਨੇਜ ਨੂੰ ਜਿਹੜਾ ਕਈ ਵਾਰੀ ਜਿਹੜਾ ਗੁਹਾਰ ਲਾਈ ਹੈ ਕਿ ਸਫਾਈ ਕੀਤੀ ਜਾਵੇ Monsoon ਤੋਂ ਪਹਿਲਾਂ, ਜਿਸ ਤਰ੍ਹਾਂ ਦੇ ਨਾਲ ਹੈਗਾ ਪਹਿਲਾਂ ਹੀ ਜਿਹੜਾ ਪਤਾ ਹੁੰਦਾ ਕਿ Monsoon ਆਉਣ ਵਾਲਾ ਹੈਗਾ, ਬਾਰਿਸ਼ਾਂ ਆਉਣ ਵਾਲੀਆਂ ਹੈਗੀਆਂ, ਲੇਕਿਨ ਮਹਿਕਮਾ ਡਰੇਨੇਜ ਤੇ ਕੰਨਾਂ ਤੇ ਜੂੰ ਨਹੀਂ ਰੇਂਗੀ। ਤੇ ਇਹੀ ਕਾਰਨ ਹੈ ਤੁਹਾਨੂੰ ਸਾਫ਼ ਤੌਰ ਤੇ ਦਿਖਾ ਰਹੇ ਹਾਂ ਤਸਵੀਰਾਂ ਬਾਵਾਲਾ ਡਰੇਨ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੂਰੇ ਦਾ ਪੂਰਾ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਉੱਥੋਂ ਤੱਕ ਜਿਹੜੀ ਹੈ ਇਹਦੇ ਵਿੱਚ ਕੇਲੀ ਜਿਹੜੀ ਹੈ ਨਜ਼ਰ ਆ ਰਹੀ ਹੈ। ਆ ਬਿਲਕੁਲ ਪੂਰੀ ਤਰ੍ਹਾਂ ਜਗ੍ਹਾ ਝਾੜੀਆਂ ਦੇ ਨਾਲ ਜਿਹੜਾ ਹੈਗਾ ਇਹ ਡਰੇਨ ਜਿਹੜੀ ਹੈ ਭਰੀ ਹੋਈ ਹੈ। ਜੇਕਰ ਜਿਸ ਤਰ੍ਹਾਂ ਦੇ ਨਾਲ ਬਾਰਿਸ਼ਾਂ ਪੈ ਰਹੀਆਂ ਹੈਗੀਆਂ, ਜ਼ੋਰਦਾਰ ਜਿਹੜੀ ਬਾਰਿਸ਼ ਆਉਂਦੀ ਹੈ ਤਾਂ ਡਰੇਨ ਜਿਹੜੀ ਹੈ ਪਾਣੀ ਜਿਹੜਾ ਹੈਗਾ ਉਹ ਇਸ ਡਰੇਨ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਹੈਗਾ ਨਿਕਾਸੀ ਹੁੰਦੀ ਹੈ, ਲੇਕਿਨ ਇਹ ਡਰੇਨ ਜਿਹੜਾ ਹੈਗਾ ਓਵਰਫਲੋ ਹੁੰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਕਿਤੇ ਵੀ ਜਿਹੜਾ ਹੈਗਾ ਕਈ ਪਿੰਡਾਂ ਦੇ ਜਿਹੜਾ ਹੈਗਾ ਇਹ ਡਰੇਨ ਜਿਹੜੀ ਟੁੱਟ ਕੇ ਜਿਹੜੀ ਉਹਨਾਂ ਨੂੰ ਇੱਕ ਵੱਡਾ ਨੁਕਸਾਨ ਕਰਦੀ ਹੈਗੀ। ਕਿਸਾਨਾਂ ਵੱਲੋਂ ਜਿਹੜੇ ਮੁਆਵਜ਼ੇ ਦੀ ਬਾਅਦ ਚ ਮੰਗ ਕੀਤੀ ਜਾਂਦੀ ਹੈ ਤੇ ਕਿ ਸਰਕਾਰ ਦਾ ਇੱਕੋ ਹੀ ਰਟਿਆ ਰਟਾਇਆ ਜਿਹੜਾ ਇੱਕ ਜਵਾਬ ਹੁੰਦਾ ਹੈ ਕਿ ਮੁਆਵਜ਼ਾ ਜਿਹੜਾ ਹੈਗਾ ਦਿੱਤਾ ਜਾਊਗਾ। ਕਿਸਾਨ ਵੀ ਸਾਡੇ ਨਾਲ ਹੈ ਮੌਜੂਦ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ। ਸਮੱਸਿਆ ਕੀ ਹੈ ਕਿ ਜਿਹੜੇ ਕੇਲੀ ਜਿਹੜੀ ਪੂਰੀ ਤਰ੍ਹਾਂ ਭਰੀ ਹੋਈ ਹੈ, ਡਰੇਨੇਜ ਜਿਹੜੀ ਹੈ ਕਿ ਜੇਕਰ ਬਾਰਿਸ਼ਾਂ ਹੁੰਦੀਆਂ ਤਾਂ ਇੱਕ ਵੱਡਾ ਨੁਕਸਾਨ ਇਲਾਕੇ ਦਾ ਹੋ ਸਕਦਾ। ਇਹ ਡਰੇਨ ਕਿਹੜੀ ਹੈ ਤੇ ਕਿੰਨੇ ਪਿੰਡਾਂ ਨੂੰ ਜਿਹੜੀ ਇੱਥੋਂ ਜਾਂਦੀ ਹੈ?
ਇਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਜਿਹੜਾ ਪੀਟੀਸੀ ਚੈਨਲ ਤੁਸੀਂ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਇਹ ਬਾਵਾਲਾ ਮੈਨ ਜਿਹੜੀ ਡਰੇਨ ਹੈ, ਇਹ ਹੈ ਸਭ ਤੋਂ ਵੱਡੀ ਡਰੇਨ ਹੈ। ਬਾਕੀ ਜਿਹੜੇ ਛੋਟੇ ਜਿੰਨੇ ਵੀ ਸੇਮ ਨਾਲੇ ਹੈ ਉਹ ਸੇਮ ਨਾਲੇ ਦੇ ਵਿੱਚ ਪਾਤੇ।
ਹੁਣ ਵੱਡੀ ਸਮੱਸਿਆ ਇਹ ਹੈ ਕਿ ਕਿਉਂਕਿ ਸਾਡਾ ਜਿਹੜਾ ਇਹ ਜਿਹੜਾ ਸੇਮ ਨਾਲਾ ਅੱਗੇ ਵੀ ਟੁੱਟਿਆ ਤੇ ਬਹੁਤ ਜ਼ਿਆਦਾ ਸਾਡਾ ਜਿਹੜਾ ਨੁਕਸਾਨ ਹੈ, ਔਰ ਅਜੇ ਤੱਕ ਉਸ ਦੀ ਭਰਪਾਈ ਅਸੀਂ ਨਹੀਂ ਕਰ ਪਾਏ। ਲੋਕਾਂ ਨੂੰ ਮੁਆਵਜ਼ਾ ਸੀ, ਚਲੋ ਅਕਾਲੀ ਗੌਰਮੈਂਟ ਸੀ, ਉਹਨਾਂ ਨੇ ਦਿੱਤਾ, ਪਰ ਜਿਹੜਾ ਅੱਜ ਹਾਲਾਤ ਜਿਹੜੇ ਬਣੇ ਖੜੇ ਆ, ਇੰਨੇ ਮਾੜੇ ਹਾਲਾਤ ਹੈ। ਬਾਰ-ਬਾਰ ਮੀਡੀਆ ਰਾਹੀਂ ਅਸੀਂ ਗੁਹਾਰ ਲਗਾ ਰਹੇ ਹਾਂ ਡਰੇਨੇਜ ਵਿਭਾਗ ਨੂੰ ਕਿ ਇਹਦੀ ਸਫਾਈ ਕੀਤੀ ਜਾਵੇ, ਪਰ ਅਜੇ ਤੱਕ ਤਾਂ ਮੇਰੇ ਖਿਆਲ 'ਚ ਕੋਈ ਆਇਆ ਨਹੀਂ। ਇੱਕ ਜਿਹੜਾ ਢਾਬਾ ਕੋਕਰੀਆਂ ਤੋਂ ਆ ਕੇ ਪਿਛਲੇ ਪਾਸੇ ਜਿਹੜਾ ਸੇਮ ਨਾਲਾ ਡਿੱਗਦਾ ਹੈ, ਉਹਦੀ ਸਫਾਈ ਜ਼ਰੂਰ ਉਹ ਮਤਲਬ ਲੋ ਜੋ ਜੋ ਤੁਸੀਂ ਜਾ ਕੇ ਦੇਖੋਗੇ ਉੱਥੇ ਤੁਹਾਨੂੰ ਪਤਾ ਚੱਲੇਗਾ ਕਿ ਕਿੰਨੀ ਕੁ ਸਫਾਈ ਵਧੀਆ ਕਰਕੇ ਗਏ ਹੈ। ਉਸ ਤੋਂ ਅੱਗੇ ਜਿਹੜਾ ਮੇਨ ਡਰੇਨੇਜ ਹੈ, ਇਹਦੇ 'ਚ ਅਜੇ ਤੱਕ ਕੋਈ ਅਫਸਰ ਨੇ ਆ ਕੇ ਮੌਕਾ ਨਹੀਂ ਦੇਖਿਆ, ਕੋਈ ਇਹਦੇ ਸਫਾਈ ਦਾ ਸਿਸਟਮ ਨਹੀਂ। ਕੱਲ੍ਹ ਨੂੰ ਜਦੋਂ ਲੋਕ ਸੜਕਾਂ ਤੇ ਉਤਰਦੇ ਹੈ, ਨਾਅਰੇਬਾਜ਼ੀ ਕਰਦੇ ਹੈ, ਫੇਰ ਜਿਹੜੇ ਸਰਕਾਰ, ਮੰਤਰੀ, ਐਮਐਲਏ ਸਾਰੇ ਕਹਿੰਦੇ ਆ ਜੀ ਜਿਹੜਾ ਜ਼ਮੀਂਦਾਰ ਹੈ ਉਹ ਖਰਾਬ ਕਰ ਰਿਹਾ ਹੈ। ਜ਼ਮੀਂਦਾਰ ਖਰਾਬ ਨਹੀਂ, ਜ਼ਮੀਂਦਾਰ ਦਾ ਆਪ ਦੀ ਜਿਹੜੀ ਜਾਨ ਬਚਾਉਣ ਵਾਸਤੇ ਜਿਹੜੀ ਹੈ ਗੁਹਾਰ ਲਗਾ ਰਿਹਾ ਵੇ, ਇਹਨੂੰ ਜਲਦੀ ਤੋਂ ਜਲਦੀ ਸਫਾਈ ਕੀਤੀ ਜਾਵੇ। ਨਹੀਂ ਤਾਂ ਮੈਂ ਦਾਅਵੇ ਨਾਲ ਇਹ ਕਹਿਣਾ ਕਿ ਸੇਮ ਨਾਲਾ ਜਦੋਂ ਵੀ ਪਾਣੀ ਆ ਗਿਆ, ਜਿਵੇਂ ਮੀਡੀਆ ਰਾਹੀਂ ਸੁਣ ਰਿਹਾ ਕਿ ਬਹੁਤ ਜ਼ਿਆਦਾ ਜਿਹੜੀ ਹੈ ਬਰਸਾਤ ਆਉਣੀ ਹੈ, ਕਿ ਸੈਮ ਜਿਹੜੀ Monsoon ਹੈ ਉਹ ਵਧੀਆ ਰਹੂਗੀ। ਵਧੀਆ ਦਾ ਮਤਲਬ ਬਰਸਾਤ ਜ਼ਿਆਦਾ ਹੈ। ਅਗਰ ਬਰਸਾਤ ਜ਼ਿਆਦਾ ਹੋ ਗਈ ਤਾਂ ਇਹ ਸੇਮ ਨਾਲਾ ਮੈਂ ਦਾਅਵੇ ਨਾਲ ਟੁੱਟੂਗਾ। ਜਦੋਂ ਇਹ ਟੁੱਟ ਗਿਆ, ਉਹਦੇ ਤੁਸੀਂ ਸਮਝੋ ਕਿ ਲਾਸਟ ਤੱਕ ਜਿਹੜਾ ਰਾਜਸਥਾਨ ਦੀ ਬਾਰਡਰ ਤੱਕ, ਜਿਵੇਂ ਪਿਛਲੀ ਗੇੜੇ ਜਦੋਂ ਟੁੱਟਿਆ ਨੁਕਸਾਨ ਹੋਇਆ, ਉਹ ਹੀ ਜਿਹੜਾ ਨੁਕਸਾਨ ਫੇਰ ਹੋਊਗਾ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸੀਐਮ ਸਾਹਿਬ ਨੂੰ ਤੇ ਡਰੇਨੇਜ ਵਿਭਾਗ ਨੂੰ, ਚੀਫ ਸਾਹਿਬ ਨੂੰ, ਮੰਤਰੀ ਜੀ ਨੂੰ, ਸਾਰਿਆਂ ਨੂੰ ਇਹ ਨਿਵੇਦਨ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਜੀ, ਇਹ ਜਿਹੜੇ ਹਾਲਾਤ ਹੈ, ਜੇ ਟੁੱਟ ਗਏ ਤਾਂ ਕੱਲ੍ਹ ਨੂੰ ਤੁਹਾਡੇ ਕੋਲ ਮੁਆਵਜ਼ਾ ਨਹੀਂ ਦੇ ਹੋਣਾ ਇਹਦਾ। ਤੇ ਐਸੇ ਕਰਕੇ ਅੱਜ ਸਮਾਂ ਹੈ, ਤੁਸੀਂ ਇਹ ਜਿਹੜਾ ਇਹਨੂੰ ਸਫਾਈ ਕਰਵਾ ਦਿਓ। ਅਫਸਰ ਜਿਹੜੇ ਇਹਦੇ 'ਚ ਕੀ ਜਿਹੜੇ ਕੁਤਾਹੀਆਂ ਕਰਦੇ ਹੈ, ਅਫਸਰ ਇਹ ਕੁਤਾਹੀਆਂ ਕਰਨਗੇ ਕਿ ਜਦੋਂ ਉਧਰੋਂ ਪਾਣੀ ਆਏਗਾ, ਉਧਰੋਂ ਲੁੱਪ ਪਾ ਕੇ ਤੇ ਠੇਕੇਦਾਰਾਂ ਨਾਲ ਮਿਲ ਕੇ ਪੈਸਾ ਜਿਹੜਾ ਖੁਰਦ-ਬੁਰਦ ਕਰਨਾ ਹੈ। ਨਹੀਂ ਤਾਂ ਇੰਨਾ ਟਾਈਮ ਹੋ ਗਿਆ, ਅਜੇ ਤੱਕ ਕਿਸੇ ਅਫਸਰ ਨੇ ਆ ਕੇ। ਮੈਂ ਇੱਕ ਦਿਨ ਡਰੇਨੇਜ ਵਿਭਾਗ ਦੀ ਮੀਟਿੰਗ ਸੀ ਡੀਸੀ ਸਾਹਿਬ ਦੀ, ਤੇ ਸੀਐਮ ਸਾਹਿਬ ਇਹ ਕਹਿ ਰਹੇ ਹੈ ਕਿ ਅਸੀਂ ਬਰਸਾਤਾਂ ਤੋਂ ਪਹਿਲਾਂ, ਮੰਤਰੀ ਜੀ ਕਹਿ ਰਹੇ ਹੈ ਕਿ ਬਰਸਾਤਾਂ ਤੋਂ ਪਹਿਲਾਂ ਜਿਹੜੇ ਸਾਰੇ ਜਿੰਨੇ ਵੀ ਡਰੇਨੇਜ ਹੈ ਉਹ ਸਫਾਈ ਕਰ ਦਿੱਤੇ ਜਾਣਗੇ। ਤੇ ਇਹ ਜਿਹੜਾ ਤੁਸੀਂ ਆਏ ਹੋ, ਚੈਨਲ ਦੇਖ ਰਹੇ ਹੋ, ਦੁਨੀਆ ਨੂੰ ਦਿਖਾ ਰਹੇ ਹੋ, ਇਹ ਸਫਾਈ ਹੋਈ ਹੈ। ਅਜੇ ਤੱਕ ਤਾਂ ਕਿਸੇ ਅਫਸਰ ਨੇ ਆ ਕੇ ਮੌਕਾ ਵੀ ਨਹੀਂ ਦੇਖਿਆ, ਲੋਕਾਂ ਨੂੰ ਨਹੀਂ ਪੁੱਛਿਆ ਵੀ ਇਹਦੇ ਕੀ ਪ੍ਰੋਬਲਮ ਕੀ ਹੈ। ਪ੍ਰੋਬਲਮ ਇਹ ਇੰਨੀ ਵੱਡੀ ਹੈ, ਜੇ ਸਫਾਈ ਨਹੀਂ ਹੋਈ ਤਾਂ ਮੈਂ ਦਾਅਵੇ ਨਾਲ ਕਹਿੰਦਾ ਬਹੁਤ ਬੜਾ ਨੁਕਸਾਨ ਹੋਣਾ ਸਾਡਾ।
ਜਿਵੇਂ ਤੁਸੀਂ ਦੱਸਿਆ ਮੀਟਿੰਗ ਦੇ ਵਿੱਚ ਸੀਗੇ, ਡੀਸੀ ਮੈਡਮ ਵੀ ਜਿਹੜੇ ਸੀਗੇ ਉੱਥੇ, ਡੀਸੀ ਵੀ ਜਿਹੜਾ ਹੈਗਾ ਮੀਟਿੰਗ ਦੇ ਵਿੱਚ ਸੀਗੇ, ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀ ਵੀ ਸੀਗੇ। ਸੀਐਮ ਦੀ ਜਿਹੜੀ ਹੈ ਮੀਟਿੰਗ ਚੱਲ ਰਹੀ ਸੀਗੀ, ਉਹਨਾਂ ਵੱਲੋਂ ਜਿਹੜੀ ਹੈ ਜਾਣਕਾਰੀ ਲਈ ਜਾ ਰਹੀ ਸੀ ਕਿ ਡਰੇਨੇਜ ਦੀ ਜਿਹੜੀ ਹੈ ਸਫਾਈ ਕਿੰਨੀ ਹੋਈ ਹੈ। ਲੱਗਦਾ ਨਹੀਂ ਕਿ ਡੀਸੀ ਜਿਹੜੇ ਉਹਨਾਂ ਦੀ ਵੀ ਲਾਪਰਵਾਹੀ ਸਾਫ਼ ਤੌਰ ਤੇ ਨਜ਼ਰ ਆਉਂਦੀ ਹੈ ਕਿ ਜਦੋਂ ਗੱਲ ਹੋ ਗਈ ਹੈ ਕਿ ਸੀਐਮ ਸਾਹਿਬ ਨੇ ਕਹਿਤਾ ਕਿ ਡਰੇਨੇਜ ਦੀ ਜਿਹੜੀ ਹੈ ਮੁਕੰਮਲ ਜਿਹੜੀ ਹੈ ਸਫਾਈ ਹੋਣੀ ਚਾਹੀਦੀ ਹੈ, ਤੇ ਅੱਜ ਤੱਕ ਜਿਹੜਾ ਹੈਗਾ ਨਾ ਹੀ ਕੋਈ ਗੇੜਾ ਮਾਰਿਆ ਗਿਆ, ਨਾ ਹੀ ਜਿਹੜੀ ਇਹਦੀ ਰਿਪੋਰਟ ਲਈ ਗਈ ਹੈ।
ਜਿਹੜੇ ਅ, ਚਾਹੇ ਡੀਸੀ ਸਾਹਿਬ ਹੋਣ, ਚਾਹੇ ਅ, ਡਰੇਨੇਜ ਵਿਭਾਗ ਦੇ ਚੀਫ ਸਾਹਿਬ ਹੋਣ, ਕੋਈ ਹੋਣ, ਸਿਰਫ ਇਹ ਉੱਤੇ ਸੀਐਮ ਸਾਹਿਬ ਨੂੰ ਗੁੰਮਰਾਹ ਕਰਦੇ ਹੈ। ਡੀਸੀ ਸਾਹਿਬ ਲਗਭਗ ਇੱਥੋਂ ਲੰਘਦੇ, ਇੱਕ ਅੱਧਾ ਚੱਕਰ ਉਹਨਾਂ ਦਾ ਪੰਦਰਾਂ ਵੀਹ ਦਿਨਾਂ ਬਾਅਦ ਪਿੰਡਾਂ 'ਚ ਜਾਂਦੇ ਹੈ, ਕਿ ਉਹਨਾਂ ਨੂੰ ਇਹ ਨਹੀਂ ਦਿਸਦਾ ਕੀ ਹੋ ਰਿਹਾ ਹੈ? ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਹੈ। ਗੌਰਮੈਂਟ ਦਾ ਕੰਮ ਹੋਣਾ ਪੈਸਾ ਰ- ਅ, ਰਿਲੀ- ਇਹਦਾ ਜਿਹੜਾ ਹੈ ਫੰਡ ਜਿਹੜਾ ਜਾਰੀ ਕਰ ਦੇਣਾ। ਸੁਣਨ 'ਚ ਆਇਆ, ਮੀਡੀਆ ਰਾਹੀਂ ਪਤਾ ਲੱਗਿਆ ਕਿ ਪੈਸਾ ਉਹਨਾਂ ਨੇ ਰਿਲੀਜ਼ ਬਹੁਤ ਪਹਿਲਾਂ ਕਰ ਚੁੱਕੇ ਹੈ, ਤੇ ਇਹਦਾ ਮਤਲਬ ਜਿਹੜਾ ਪੈਸਾ ਹੈ ਉਹਦੇ 'ਚ ਭ੍ਰਸ਼ਟਾਚਾਰ ਹੋਊਗਾ। ਅਫਸਰ ਇਹ ਮਿਲ ਕੇ ਜਿਹੜੇ ਹੈ ਇਹਨਾਂ ਨੂੰ ਅ, ਪੈਸੇ ਨੂੰ ਜਿਹੜਾ ਖੁਰਦ-ਬੁਰਦ ਕਰਨ ਦੀ ਬਹੁਤ ਵੱਡੀ ਜਿਹੜੀ ਹੈ ਸਾਜ਼ਿਸ਼ ਹੋ ਰਹੀ ਹੈ। ਜੇ ਸਾਜ਼ਿਸ਼ ਨਾ ਹੁੰਦੀ ਅਵਤਾਰ ਜੀ, ਤਾਂ ਇਹਨਾਂ ਨੂੰ ਆ ਕੇ ਸਫਾਈ ਕਰਦੇ ਤਾਂ ਲੋਕਾਂ ਨੂੰ ਰਾਹਤ ਮਿਲਦੀ, ਪਰ ਇਹ ਰਾਹਤ ਮਿਲਦੀ ਦਿਸੀ ਨਹੀਂ। ਮੈਂ ਇਸ ਤੇ ਡੀਸੀ ਸਾਹਿਬ ਨੂੰ, ਦੇਖੋ ਜ਼ਿਲ੍ਹੇ ਦੇ ਮਾਲਕ ਆ, ਉਹ ਪ੍ਰਸ਼ਾਸਕ ਨੇ ਇੱਥੋਂ ਦੇ, ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ, ਤੇ ਇਹੋ ਜਿਹੀ ਲਾਪਰਵਾਹੀ ਅਗਰ ਡੀਸੀ ਸਾਹਿਬ ਕਰਨ ਤਾਂ ਮੈਂ ਉਤਲੇ ਅਫਸਰਾਂ ਨੂੰ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਹ ਸਾਡੇ ਵਿੱਚ ਵਿਚਾਰਦੇ ਨੇ, ਇੱਥੇ ਆਉਂਦੇ ਜਾਂਦੇ ਰਹਿੰਦੇ ਹੈ, ਪਰ ਉਹਨਾਂ ਨੂੰ ਕਦੇ ਇਹਨਾਂ ਨੇ ਰੁੱਕ ਕੇ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਦੇਖਾਂ ਜਾਂ ਜਿਹੜੇ ਅਫਸਰ ਆ ਉਹਨੂੰ ਨਾਲ ਲਿਆ ਕੇ ਦਿਖਾਵਾਂ। ਜੇ ਅਗਰ ਉਹ ਕਹਿੰਦੇ ਦਾਅਵੇ ਨਾਲ ਜਾ ਕੇ ਕੱਲ੍ਹ ਨੂੰ ਚੰਡੀਗੜ੍ਹ ਜਾਂ ਮੀਡੀਆ 'ਚ ਸੀਐਮ ਸਾਹਿਬ ਨੂੰ ਟੁੱਟਣ ਤੋਂ ਬਾਅਦ ਇਹ ਰਿਪੋਰਟਾਂ ਦੇਣਗੇ, ਤੇ ਮੈਂ ਉਸ ਤੋਂ ਪਹਿਲਾਂ ਜਿਹੜਾ ਹੈ ਉਹਨਾਂ ਨੂੰ ਇਹ ਆਗਾਹ ਕਰਨਾ ਚਾਹੁੰਦਾ ਕਿ ਹਾਲਾਤ ਇਹ ਹੈ, ਡੀਸੀ ਸਾਹਿਬ, ਮੁੱਖ ਮੰਤਰੀ ਸਾਹਿਬ, ਮੰਤਰੀ ਜੀ, ਚੀਫ ਸਾਹਿਬ, ਇਹ ਦੇਖ ਲਓ ਤੁਹਾਡੇ ਸਾਹਮਣੇ ਹਾਲਾਤ ਹੈ, ਤੇ ਪੈਸਾ ਜਿਹੜਾ ਹੈ ਉਹ ਖੁਰਦ-ਬੁਰਦ ਹੋ ਜਾਊਗਾ। ਇਸ ਤੋਂ ਪਹਿਲਾਂ ਪੈਸਾ ਖਰਾਬ ਨਾ ਹੋਵੇ, ਉਹ ਜਿਹੜਾ ਸਹੀ ਲੱਗੇ, ਲੋਕਾਂ ਨੂੰ ਰਾਹਤ ਮਿਲੇ, ਦੇ ਵਾਸਤੇ ਤੇ ਸਫਾਈ ਕਰਨੀ ਜ਼ਰੂਰੀ ਹੈ।
ਕੀ ਹੈ ਕਿ ਡਰ ਕਿਸ ਤਰ੍ਹਾਂ ਦਾ ਕਿਸਾਨਾਂ ਨੂੰ ਜਿਹੜਾ ਲੱਗ ਰਿਹਾ ਹੈ?
ਦੇਖੋ, ਕੱਲ੍ਹ ਨੂੰ ਕਿਸਾਨ ਕੀ ਹੈ, ਕਿਸਾਨ ਕਾਫੀ ਜਿਹੜੀ ਇੱਕ ਤਾਂ ਅ, ਨਕਲੀ ਦਵਾਈਆਂ, ਨਕਲੀ ਸਪਰੇਅ, ਨਕਲੀ ਖਾਦਾਂ ਤੋਂ ਬਹੁਤ ਪਰੇਸ਼ਾਨ ਹੈ ਅੱਜ। ਅੱਜ ਇਹ ਸਥਿਤੀ ਅਗਰ ਇਹ ਆਉਂਦੀ ਹੈ ਤਾਂ ਮੇਰੇ ਖਿਆਲ 'ਚ ਜਿਹੜਾ ਝੋਨਾ ਲਾ ਰਹੇ ਹੈ ਉਹ ਖਤਮ ਹੋ ਜਾਊਗਾ। ਜਿਹੜਾ ਥੋੜ੍ਹਾ ਬਹੁਤ ਐਤਕੀ ਲੋਕਾਂ ਨੇ ਝੋਨੇ ਤੋਂ ਪਾਣੀ ਨੂੰ ਬਚਾਉਣ ਵਾਸਤੇ ਜਿਹੜੇ ਝੋਨੇ ਤੋਂ ਦੁਬਾਰਾ ਜਿਹੜੇ ਨਰਮੇ ਦੇ ਪਾਸੇ ਆਏ ਹੈ, ਜਿਵੇਂ ਸਰਕਾਰਾਂ ਦੀ ਸਕੀਮ ਸੀਗੀ ਵੀ ਥੱਲੇ ਦਾ ਪਾਣੀ ਘੱਟ ਰਿਹਾ ਹੈ ਤਾਂ ਇਹਦੇ ਵਾਸਤੇ ਦੂਜੀ ਫਸਲ, ਫੇਰ ਜ਼ਮੀਂਦਾਰ ਜਿਹੜੇ ਹੈ ਨਰਮੇ ਵਾਲੇ ਪਾਸੇ ਆਏ ਹੈ। ਪਰ ਜਦੋਂ ਬਰਸਾਤ ਜ਼ਿਆਦਾ ਹੋ ਗਈ ਤੇ ਇਹ ਸੈਮ ਨਾਲਾ ਟੁੱਟਿਆ ਤੇ ਤੇ ਕੁਛ ਨਹੀਂ ਬਚਣਾ, ਲੋਕਾਂ ਨੂੰ ਖਾਣ ਵਾਲੇ ਦਾਣਿਆਂ ਦੀ ਜਿਹੜੀ ਹੈ ਸਮੱਸਿਆ ਖੜੀ ਹੋ ਜਾਊਗੀ।
ਜਦੋਂ ਇਹ ਸੇਮ ਨਾਲੇ ਸ- ਸਫਾਈ ਹੁੰਦੀ ਹੈ ਇਹਨਾਂ ਦੇ ਵਿੱਚ, ਬਰਸਾਤਾਂ ਹੋ ਜਾਂਦੀ, ਕੀ ਇਹ ਫਾਇਦੇਮੰਦ ਹੁੰਦਾ ਹੈ ਕਿਸਾਨਾਂ ਵਾਸਤੇ?
ਨਹੀਂ, ਦੇਖੋ, ਜੇ ਸਫਾਈ ਜੇ ਸਫਾਈ ਹੋ ਜਾਂਦੀ ਹੈ, ਜੇ ਸਫਾਈ ਅ, ਬਰਸਾਤਾਂ ਤੋਂ ਪਹਿਲਾਂ ਹੋ ਜਾਂਦੀ ਹੈ, ਫਿਰ ਤਾਂ ਡੈਫੀਨੇਟਲੀ ਜਿਹੜੀ ਹੈ ਉਹ ਸਫਾਈ ਕਰਨਗੇ ਤਾਂ ਪਾਣੀ ਚੱਲੇਗਾ। ਪਰ ਇਹ ਜਿਹੜਾ ਵਿਭਾਗ ਅੱਜ ਤੋਂ ਨਹੀਂ, ਅਸੀਂ ਇਸ ਤੋਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਵੀ ਮੀਡੀਆ 'ਚ ਵੀ ਦਿੱਤੀ, ਪੇਪਰਾਂ 'ਚ ਵੀ ਦਿੱਤੀ, ਤੇ ਡੀਸੀ ਸਾਹਿਬ ਦੀ ਜਿਹੜੀ ਮੀਟਿੰਗ ਉੱਤੇ ਜਾ ਕੇ ਡੀਸੀ ਸਾਹਿਬ ਵੀ ਰਿਪੋਰਟ ਦਿੰਦੇ, ਨਹੀਂ ਜੀ ਅਸੀਂ ਸਫਾਈ ਕਰਾਤੇ। ਸਫਾਈ ਕੀ ਕਰਾਤੇ? ਸਾਰਾ ਪ੍ਰਸ਼ਾਸਨ ਸੀਐਮ ਸਾਹਿਬ ਨੂੰ ਤੇ ਪਬਲਿਕ ਨੂੰ ਗੁੰਮਰਾਹ ਕਰ ਰਿਹਾ ਹੈ। ਜਾਂ ਕੱਲ੍ਹ ਨੂੰ ਜਿਹੜਾ ਕੋਈ ਨੁਕਸਾਨ ਹੁੰਦਾ ਹੈ ਇਹਨਾਂ ਅਫਸਰਾਂ ਤੋਂ, ਚਾਹੇ ਉਹ ਚੀਫ ਸਾਹਿਬ ਹੋਣ ਚਾਹੇ ਡੀਸੀ, ਇਹਨਾਂ ਦੀ ਪਰਸਨਲ ਜਿਹੜੀ ਹੈ ਪੈਸੇ ਕੱਟ ਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਤਾਂ ਇਹਨਾਂ ਨੂੰ ਪਤਾ ਚੱਲੇ ਕਿ ਸਾਡੀ ਅਣਗਹਿਲੀ ਨਾਲ ਇਹ ਨੁਕਸਾਨ ਹੋਇਆ ਹੈ।
ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਜਿਹੜਾ ਖਤਰਾ ਜਿਹੜਾ ਕਿਸਾਨਾਂ ਨੂੰ ਜਿਹੜਾ ਆ ਰਿਹਾ ਕਿ ਜੇਕਰ ਬਰਸਾਤਾਂ ਹੁੰਦੀਆਂ ਤੇ ਜਿਹੜਾ ਸੇਮ ਨਾਲੇ ਦੀ ਜਿਹੜੀ ਸਫਾਈ ਨਹੀਂ ਹੋਈ ਤਾਂ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ?
ਇਹ ਵੱਡਾ ਨੁਕਸਾਨ ਹੋ ਸਕਦਾ। ਭਾਈ ਸਾਹਿਬ ਨੇ ਜਿਵੇਂ ਦੱਸਿਆ ਜੀ, ਅੱਗੇ ਵੀ ਨਹੀਂ ਉਭਰੇ ਜ਼ਿਮੀਂਦਾਰ, ਪਹਿਲਾਂ ਵੀ ਟੁੱਟਿਆ ਸੀ ਬਹੁਤ ਜ਼ਿਆਦਾ, ਤੇ ਵੇਖ ਲਓ ਤੁਹਾਡੇ ਸਾਹਮਣੇ ਹੈ ਇਹ ਸਥਿਤੀ ਅੱਜ।
ਕਿਸ ਤਰ੍ਹਾਂ ਦਾ ਜ- ਨੁਕਸਾਨ ਹੁੰਦਾ ਫਿਰ ਇਹਦੇ ਨਾਲ?
ਇਹ ਟੁੱਟ ਜਾਂਦਾ ਜੀ ਪਿੱਛੇ ਤੋਂ ਅੱਗੇ ਤਿੰਨ ਚਾਰ ਵਾਰੀ ਪਿੱਛੇ ਵੀ ਟੁੱਟੇ ਹੋਏ ਆ, ਬਿਲਕੁਲ ਵੀ ਹੈ ਨਹੀਂ ਇਹਦੀ ਮਿੱਟੀ ਲੱਗੀ ਤੇ ਸਫਾਈ ਨਹੀਂ ਹੁੰਦੀ, ਪਾਣੀ ਉੱਤੋਂ ਹੋ ਜਾਂਦਾ, ਓਵਰਫਲੋ ਹੋ ਕੇ ਫਸਲਾਂ ਖਰਾਬ ਕਰ ਦਿੰਦਾ।
ਅੱਛਾ। ਹੂੰ ਹੂੰ ਅੱਛਾ। ਹੂੰ ਇਹ ਫਿਰ ਕਈ ਥਾਵਾਂ ਤੋਂ ਜਿਹੜਾ ਟੁੱਟ ਜਾਂਦਾ ਹੈਗਾ ਨੁਕਸਾਨ?
ਹਾਂਜੀ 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 ਬਹੁਤ ਥਾਵਾਂ ਤੋਂ।
ਅੱਛਾ, ਨੁਕਸਾਨ ਫਿਰ ਕਿ- ਕਿਸਾਨ ਕੀ ਕਰਦਾ ਉਸ ਦੌਰਾਨ?
ਕਿਸਾਨ ਕੁਛ ਨਹੀਂ ਕਰਦਾ ਜੀ।
ਹੂੰ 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 ਅੱਛਾ,
ਪਹਿਲਾਂ ਅੱਗੇ ਤਾਂ ਮੁਆਵਜ਼ਾ ਮਿਲਿਆ ਸੀ ਅਕਾਲੀ ਗੌਰਮੈਂਟ 'ਚ, ਹੁਣ ਤਾਂ ਕੁਛ ਮਿਲਿਆ ਨਹੀਂ। ਤੇ ਹਰ ਵਾਰੀ ਇਹ ਹਾਲਾਤ ਹੁੰਦੇ, ਹਰ ਵਾਰੀ। ਹਾਂਜੀ,
ਮਤਲਬ ਪਿਛਲੀਆਂ ਸਰਕਾਰਾਂ 'ਚ ਸਾਫ਼ ਹੁੰਦਾ ਸੀਗਾ ਸਮੇਂ ਤੇ ਜਿਹੜਾ ਹੈਗਾ, ਲੇਕਿਨ ਇਸ ਵਾਰੀ ਜਿਹੜਾ ਹੈਗਾ ਜਿਵੇਂ ਕਿ ਅ, ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀ ਮਦਦ ਕਰਦੇ ਹੈ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਵੇਖ ਲਓ ਜੀ ਤੁਹਾਡੇ ਸਾਹਮਣੇ ਹਾਲਾਤ, ਕੋਈ ਕਿਸਾਨਾਂ ਨਾਲ ਨਹੀਂ। ਬਾਕੀ ਭਾਈ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਛ।
ਹੂੰ
ਬਾਰਿਸ਼ਾਂ ਤੋਂ ਪਹਿਲਾਂ ਆਪਾਂ ਸਾਰੇ ਡਰੇਨਾਂ ਦੀ ਸਫਾਈਆਂ ਕਰਾਉਂਦੇ ਹਾਂ। ਇਸ ਵਾਰ ਵੀ ਆਪਾਂ ਜਿਹੜੇ ਕ੍ਰਿਟੀਕਲ ਏਰੀਆ ਸੀਗੇ, ਉਹਨਾਂ ਨੂੰ ਸਾਫ਼ ਕਰਾ ਲਿਆ ਅਤੇ ਉਹ ਕੰਮ ਮੁਕੰਮਲ ਹੋ ਗਿਆ ਆਪਣਾ, ਅਤੇ ਜਿਹੜਾ ਵੀ ਪਾਣੀ ਆਏਗਾ ਉਹ ਨਿਕਲ ਜਾਏਗਾ ਡਰੇਨਾਂ ਦਾ।
ਹੂੰ ਹੂੰ ਟੋਟਲ ਕਿੰਨੀਆਂ ਡਰੇਨਸ ਜਿਹੜੀਆਂ ਲੱਗਦੀਆਂ, ਜੇਕਰ ਗੱਲ ਕੀਤੀ ਜਾਵੇ ਅਬੋਹਰ ਕਨਸਟੀਚੁਐਂਸੀ ਦੀ ਜਾਂ ਬੱਲੂਆਣਾ ਕਨਸਟੀਚੁਐਂਸੀ?
ਅਬੋਹਰ ਅਤੇ ਬੱਲੂਆਣਾ ਕੰਸਟੀਚੁਐਂਸੀ 'ਚ ਮੇਜਰਲੀ ਅੱਠ ਡਰੇਨਾਂ ਆਉਂਦੀਆਂ, ਜਿਹਦੇ 'ਚ ਆਪਣੀ ਅਸਫਾਲਟ ਡਰੇਨ ਹੈਗੀ ਹੈ ਜਿਹੜੀ ਮੇਜਰ ਹੈਗੀ ਹੈ, ਉਹਨੂੰ ਆਪਾਂ ਪੂਰਾ ਕਲੀਨ ਕਰਾ ਲਿਆ ਸਾਰਾ।
ਹੂੰ ਹੂੰ ਹੋਰ ਕਿਹੜੀ ਡਰੇਨ ਲੱਗਦੀ ਹੈ?
ਉਸ ਤੋਂ ਇਲਾਵਾ ਜੀ ਆਪਣੀ ਸਰਾਵਾਂ ਬੋਲ ਦਾ ਡਰੇਨ ਹੈ, ਬਾਉਨ ਡਰੇਨ ਹੈ। ਇਸ ਤਰ੍ਹਾਂ ਆਪਣੇ ਕੋਲ ਟੋਟਲ ਅੱਠ ਡਰੇਨਾਂ ਪੈਂਦੀਆਂ।
ਅੱਛਾ, ਟੋਟਲ ਜਿਹੜੀ ਸਾਰੀ ਸਫਾਈ ਉਹਨਾਂ ਦਾ?
ਹਾਂਜੀ। ਹਾਂਜੀ, ਸਫਾਈਆਂ ਦਾ ਕੰਮ ਆਪਣਾ ਲਗਭਗ ਮੁਕੰਮਲ ਹੋ ਚੁੱਕਿਆ ਸਾਰੇ ਡਰੇਨਾਂ 'ਚ।
ਅੱਛਾ, ਕੀ ਯੂਜ਼ ਕੀ ਕਰਦੇ ਹੋ ਸਫਾਈਆਂ ਵਾਸਤੇ, ਹੁਣ ਮਸ਼ੀਨ, ਮੈਨੂਅਲ?
ਅਸੀਂ ਮੇਜਰਲੀ ਸਰ ਜਿਹੜਾ ਹੈਗਾ ਐਕਸਕੇਵੇਟਰ ਨਾਲ ਸਫਾਈ ਕਰਾਉਂਦੇ ਹਾਂ। ਇਹਦੇ 'ਚ ਲੌਂਗ ਬੂਮ ਮਸ਼ੀਨਾਂ ਆਉਂਦੀਆਂ, ਜਿਹੜੀ ਐਕਸਕੇਵੇਟਰ ਮਸ਼ੀਨ ਹੁੰਦੀ ਹੈ ਚੈਨ ਵਾਲੀ, ਉਹਦੇ ਅੱਗੇ ਇੱਕ ਲੰਬੀ ਹੱਥ ਜਿਵੇਂ ਕਹਿ ਸਕਦੇ ਹਾਂ ਆਪਾਂ ਜਾਂ ਲੌਂਗ ਆਰਮ ਜਿਹਨੂੰ ਕਹਿ ਦਿੰਦੇ ਹਾਂ, ਉਹ ਲੱਗਿਆ ਹੁੰਦਾ, ਜਿਹਦੇ ਨਾਲ ਮਸ਼ੀਨ ਡਰੇਨ ਦੀ ਸਫਾਈ ਕਰਦੀ ਹੈ।
ਹੂੰ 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 ਹੂੰ
ਕਿਉਂਕਿ ਇੱਥੇ ਬੈੱਡ ਜ਼ਿਆਦਾ ਹੈਗੇ, ਮਸ਼ੀਨ ਡਰੇਨਾਂ ਚੌੜੀਆਂ ਹੈਗੀਆਂ, ਤਾਂ ਕਰਕੇ ਆਪਾਂ ਨੂੰ ਲੰਬੀ ਮਸ਼ੀਨਾਂ ਯੂਜ਼ ਕਰਨੀ ਪੈਂਦੀਆਂ।
ਹੂੰ
ਉਸ ਤੋਂ ਇਲਾਵਾ ਆਪਾਂ ਮੈਨੂਅਲ ਲੇਬਰ ਨਾਲ ਵੀ ਸਫਾਈ ਕਰਾਉਂਦੇ ਹਾਂ ਉਹਦੇ ਨਾਲ ਨਾਲ।
ਅੱਛਾ, ਉਹਦੇ ਵਿੱਚ ਸਾਰੀਆਂ ਜਿਵੇਂ ਅਸਫਾਲ ਹੈਗੀ, ਚਾਹੇ ਬਾਵਾ ਵਾਲਾ ਡਰੇਨ ਹੈ, ਸਾਰੀਆਂ ਸਫਾਈ ਉਹਨਾਂ ਦੀ ਮੁਕੰਮਲ?
ਹਾਂਜੀ, ਅਸਫਾਲਟ ਡਰੇਨ ਦੀ ਸਫਾਈ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀ ਹੈ।
ਅੱਛਾ,
ਬਾਕੀ ਵੀ ਡਰੇਨਾਂ ਜਿਹੜੀ ਗੰਦੀਆਂ ਸੀਗੀਆਂ, ਉਹਨਾਂ ਦੀ ਸਫਾਈ ਆਪਾਂ ਕਰਾ ਚੁੱਕੇ ਹਾਂ।
ਤੁਹਾਨੂੰ ਤਸਵੀਰਾਂ ਅਸੀਂ ਇੱਕ ਵਾਰੀ ਫੇਰ ਦਿਖਾ ਦਿੰਦੇ ਹੈਗੇ ਅ, ਅਬੋਹਰ ਦਾ ਬਾਵਾਲਾ ਜਿਹੜਾ ਹੈਗਾ ਡਰੇਨੇਜ ਹੈਗੀ ਆ। ਇਹ ਜਿਹੜੀ ਮੇਨ ਡਰੇਨੇਜ ਡਰੇਨ ਹੈਗੀ ਜਿਹੜੀ ਆ, ਜਿੱਥੋਂ ਕਿ ਜਿਹੜਾ ਹੈਗਾ ਜੇਕਰ ਬਰਸਾਤਾਂ ਉੱਪਰ ਹੁੰਦੀਆਂ ਤਾਂ ਪਾਣੀ ਜਿਹੜਾ ਹੈਗਾ ਡਰੇਨ ਦੇ ਵਿੱਚ ਜਿਹੜਾ ਆ ਜਾਂਦਾ ਬਰਸਾਤਾਂ ਦਾ, ਤੇ ਜਿਹੜਾ ਖੇਤਾਂ ਦੇ ਵਿੱਚ ਹੈ ਪਾਣੀ ਜਿਹੜਾ ਹੈਗਾ ਉਹ ਵੀ ਜਿਹੜਾ ਇਹਦੇ ਵਿੱਚ ਆ ਜਾਂਦਾ, ਤਾਂ ਉਹ ਤੋਂ ਜਿਹੜਾ ਇੱਕ ਬਚਾਇਆ ਜਾ ਸਕਦਾ, ਫਸਲਾਂ ਨੂੰ ਬਚਾਇਆ ਜਾ ਸਕਦਾ। ਲੇਕਿਨ ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈਗਾ ਦਾਅਵੇ ਕਰ ਰਿਹਾ ਹੈਗਾ, ਡਰੇਨੇਜ ਡਿਪਾਰਟਮੈਂਟ ਜਿਹੜਾ ਹੈਗਾ ਦਾਅਵੇ ਕਰ ਰਿਹਾ ਹੈ ਕਿ ਬਰਸਾਤਾਂ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਸਾਰੀਆਂ ਜਿਹੜੀਆਂ ਡਰੇਨਸ ਜਿਹੜੀਆਂ ਹੈਗੀਆਂ, ਸੇਮ ਨਾਲੇ ਹੈ ਜਿਹੜੀ, ਉਹਨਾਂ ਦੀ ਸਫਾਈ ਮੁਕੰਮਲ ਕਰਾ ਦਿੱਤੀ ਗਈ ਹੈ। ਜੇਕਰ ਬਰਸਾਤਾਂ ਹੁੰਦੀਆਂ ਤਾਂ ਉਸ ਤੋਂ ਜਿਹੜਾ ਹੈਗਾ ਪਾਣੀ ਜਿਹੜਾ ਸੇਮ ਨਾਲਿਆਂ ਦੇ ਵਿੱਚ ਆ ਸਕੇ, ਫਸਲਾਂ ਨੂੰ ਬਚਾਇਆ ਜਾ ਸਕੇ। ਲੇਕਿਨ ਜਿਹੜੀ ਹੈ ਜ਼ਮੀਨੀ ਹਕੀਕਤ ਜਿਹੜੀ ਤੁਹਾਨੂੰ ਅੱਜ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਡਰੇਨੇਜ ਹੈਗਾ ਪੂਰਾ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪੂਰੀ ਤਰ੍ਹਾਂ ਜਿਹੜਾ ਭਰਿਆ ਹੋਇਆ ਹੈਗਾ, ਇੱਥੇ ਝਾੜੀਆਂ ਇਹਦੇ ਵਿੱਚ ਹੈਗੀਆਂ। ਜੇਕਰ ਬਰਸਾਤਾਂ ਹੁੰਦੀਆਂ ਤਾਂ ਕਿਤੋਂ ਨਾ ਕਿਤੋਂ ਜਿਹੜਾ ਹੈਗਾ ਇਹ ਸੇਮ ਨਾਲਾ ਕਈ ਥਾਵਾਂ ਤੋਂ ਜਿਹੜਾ ਟੁੱਟ ਕੇ ਕਿਸਾਨਾਂ ਨੂੰ ਇੱਕ ਜਿਹੜਾ ਵੱਡਾ ਨੁਕਸਾਨ ਜਿਹੜਾ ਉਹਨਾਂ ਦੀਆਂ ਫਸਲਾਂ ਦਾ ਹੋ ਸਕਦਾ ਹੈ। ਤੇ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਦੇ ਨਾਲ ਸਰਕਾਰ ਦਾਅਵੇ ਕਰ ਰਹੀ ਹੈ, ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਦਾਅਵੇ ਕਰ ਰਿਹਾ, ਤੇ ਉਹਨਾਂ ਦੇ ਦਾਅਵਿਆਂ ਦੀ ਜਿਹੜੀ ਹੈ ਹਕੀਕਤ ਇਹ ਸੇਮ ਨਾਲਾ ਖੁਦ ਬ ਖੁਦ ਜਿਹੜਾ ਹੈ ਬਿਆਨ ਕਰ ਰਿਹਾ। Avtar Gill, PTC news, Abohar.